ਇੱਥੇ ਬਾਹਾਂ ਦੇ ਨਾ ਦਾਗ ਪਏ, ਸੰਗਲ ਵੱਜੇ
ਸੰਗਲ ਮਾਰਦੇ
ਸਹੀ ਹੈ।
ਵੇਖੋ ਕੀੜੇ।
ਸ਼ਰਟ ਛੁੱਟ ਪਾ ਗਿਆ, ਹੁਣ ਮਿਲ ਗਏ ਆ।
ਉਹ ਇੱਧਰ ਵੇਖੋ, ਹੁਣ ਵੇਖੋ।
ਉਹ ਤੇਰਾ ਭਲਾ ਜੀ।
ਹੁਣ ਵੇਖੋ।
ਨਿਕਲੇ ਆ।
ਨਿਕਲੇ ਕੀ ਗੁਰਾ, ਜਿਵੇਂ ਡੂਮਣਾ ਨਹੀਂ ਉੱਥੇ ਉਦਾਂ ਹੀ ਇਹੀ ਹੈਗਾ। ਕਿਧਰ ਆ?
ਅੱਸੀ ਪਰਸੈਂਟ ਮਾਈਕ ਬਥੇਰਾ ਵਾ। ਮੈਂ ਟਾਈਮ ਬੜਾ ਕੱਢਦਾ ਯਾਰ। ਇੱਥੇ ਬੈਟਰੀ ਦੱਸ ਦਿੰਦਾ ਜੋ ਦਸ ਪਰਸੈਂਟ ਘੱਟ ਗਈ, ਅੱਸੀ ਪਰਸੈਂਟ ਆ।
ਅੱਛਾ, ਇੱਥੇ ਭਲਾ ਭਲਾ ਵੀਰ, ਉੱਤੇ ਵੇਖ ਵੀਰ ਕਿੰਨਾ ਡੂਮਣਾ ਲੱਗਾ ਉੱਤੇ, ਵੇਖ ਕਿੰਨਾ ਡੂਮਣਾ ਲੱਗਾ ਉਧਰ।
ਨਾ ਉੱਤੇ ਧਿਆਨ ਨਾਲ, ਉੱਤੇ ਡੂਮਣਾ ਜੋ ਕੋਈ ਚੀਜ਼ ਨਾ।
ਹਾਂ, ਲਾਈਟ ਨਾ ਕਾਸ਼ੀ ਨਹੀਂ ਮਾਰੀ ਇੱਥੇ। ਹਾਂ।
ਸਾਈਡ।
ਹੋਰ ਬਾਬੀ ਠੀਕ ਠਾਕ ਜੀ?
ਗਾੜੀ।
ਇੱਥੇ ਗੁਰਾ ਬੜਾ ਆਕਾਸ਼ ਵਿਖਾਈਏ ਕਰੀ ਕਿੱਥੇ ਗੁਰਾ ਬਾਬਾ ਇੰਨਾ ਕੱਖ ਗਾਣ ਇੱਥੇ।
ਜ਼ਰਾ ਵਿਖਾ ਦੇ।
ਉਹ ਨਾ ਕਮਰੇ ਜੀ। ਅੱਛਾ। ਉਹ ਵਿਚਾਰੇ ਇੱਥੇ ਹੀ ਹੁੰਦਾ, ਸਾਡਾ ਪਾਣੀ ਛਕ ਦਿੰਦਾ, ਨਾਲ ਪੈ ਰਹਿੰਦਾ।
ਇਹ ਗੁਰਦੁਆਰਾ ਸਾਹਿਬ ਆ?
ਗੁਰਦੁਆਰਾ ਸਾਹਿਬ ਪੁਰਾਣਾ ਤੇ ਇਹ ਬਾਰਾਂ ਦਰੀ ਆ ਪੁਰਾਣੀ।
ਮਾਫ ਕਰਿਓ।
ਇਹ ਤੋਂ ਨਿਸ਼ਾਨ ਸਾਹਿਬ ਅੰਦਰ ਖਾਂਦਾ ਇਸ ਬਾਹਰਲੇ ਗੁਰਦੁਆਰੇ ਦੇ ਖੜਿਆ ਜੀ।
ਹਾਂਜੀ ਸੰਗ ਜੀ, ਅਹ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗ ਜੀ, ਅੱਜ ਅਸੀਂ ਪਿੰਡ ਕੋਟਲੀ, ਅਹ ਇਹ ਪੈਂਦਾ ਬਲਟੋਏ ਦੇ ਕੋਲ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆਏ ਆ। ਤੇ ਆਹ ਤੁਸੀਂ ਬਜ਼ੁਰਗ ਦੇਖ ਰਹੇ ਜੀ ਮੇਰੇ ਕੋਲ। ਇਹ ਬਜ਼ੁਰਗ ਨੂੰ ਅੱਜ ਅਸੀਂ ਆ ਲੈਣ ਆਏ, ਵੀਰ ਜੀ ਉਹਨਾਂ ਨੂੰ ਫੋਨ ਕੀਤਾ ਸੀਗਾ। ਆਓ ਤੁਹਾਨੂੰ ਦਿਖਾਉਂਦੇ ਆ ਕਿ ਬੁ- ਬਾਪੂ ਜੀ ਕੌਣ ਨੇ, ਕਿੱਥੋਂ ਆਏ ਆ ਤੇ ਕੀ ਪ੍ਰੋਬਲਮ ਇਹਨਾਂ ਨੂੰ। ਤੇ ਵੀਰ ਜੀ, ਇਹ ਕਦੋਂ ਦੇ ਬਾਪੂ ਜੀ ਇੱਥੇ ਆ?
ਪੰਦਰਾਂ ਕੁ ਦਿਨ ਹੋ ਗਏ।
ਅੱਛਾ, ਪੰਦਰਾਂ ਦਿਨ ਹੋ ਗਏ ਇੱਥੇ। ਅੱਛਾ, ਤੇ ਅਹ, ਪਤਾ ਕੌਣ ਹੈ, ਕਿੱਥੋਂ ਆਏ?
ਪਤਾ ਲੱਗਦਾ ਇੰਨਾ ਵੀ ਕਿੱਥੇ ਰਿਹਾ ਦੋ ਮਹੀਨੇ ਕਿੱਥੇ ਨਹੀਂ।
ਨਹੀਂ, ਇਹ ਪ- ਮੈਂ ਕਿਹਾ ਤੁਹਾਨੂੰ ਪਤਾ ਇਹ ਕੌਣ ਵਾ, ਕਿੱਥੋਂ ਆਏ ਆ? ਇਹ ਸੰਗ ਜੀ ਕਿਸੇ ਵੀਰ ਦੇ ਨਾਲ ਇੱਥੋਂ ਜਿਹੜਾ ਬਲਟੋਏ ਦੇ ਲਾਗੇ ਇੱਕ ਪਿੰਡ ਸੀਗਾ, ਬਲਟੋਏ ਤੇ ਜਾਂ ਹਾਂਜੀ, ਬਲਟੋਏ ਦੇ ਵਿੱਚ ਹੀ ਅ, ਇੱਕ ਪਰਿਵਾਰ ਵਾ, ਉਹਨਾਂ ਦੇ ਨਾਲ ਇਹ ਬਾਪੂ ਪੰਦਰਾਂ ਸਾਲ ਕੰਮ ਕਰਦਾ ਰਿਹਾ ਤੇ ਹੁਣ ਉਹਨੂੰ ਬਾਪੂ ਨੂੰ ਉਹਨਾਂ ਨੇ ਛੱਡ ਦਿੱਤਾ।
ਬਲਟੋਆ,
ਛੱਡਣ ਦਾ ਕਾਰਨ ਕੀ ਆ ਕਿ ਬਾਪੂ ਦੇ ਲੱਤ ਦੇ ਵਿੱਚ ਅ, ਕੀੜੇ ਪੈ ਗਏ ਆ। ਮੈਂ ਵੀਰ ਨੂੰ ਕਹਿੰਦਾ ਇੱਕ ਵਾਰੀ ਦੂਰੋਂ ਮਾਰੇ ਵਿਖਾ ਦੇ, ਦੇਖੋ ਕੀੜੇ ਕੀੜੇ ਪਏ ਬਾਪੂ ਦੇ ਪੈਰ ਦੇ ਵਿੱਚ, ਠੀਕ ਹੈ ਜੀ। ਤੇ ਵੇਖੋ ਇੰਨਾ ਅ, ਵੇਖ ਲਓ ਕਲਯੁਗ ਆਇਆ ਪਿਆ ਵੀ ਜਿੰਨਾ ਚਿਰ ਬਾਪੂ ਚੰਗਾ ਭਲਾ ਸੀ, ਤੰਦਰੁਸਤ ਚਿਰ ਬਾਪੂ ਕੰਮ ਕਰਦਾ ਰਿਹਾ, ਉਹਨਾਂ ਚਿਰ ਬਾਪੂ ਨੂੰ ਰੋਟੀ ਪਾਣੀ ਮਿਲਦਾ ਰਿਹਾ।
ਉਹ ਬੈਟਰੀ ਨੱਪ ਕੇ ਰੱਖੀ ਉਹ ਆ ਗਏ
ਹੁਣ ਜਦੋਂ ਬਾਪੂ ਕੰਮ ਕਰਨੋਂ ਹਟ ਗਿਆ ਵਾ,
ਮੰਜਾ ਸਾਈਡ ਤੇ ਚੁੱਕੋ।
ਮੰਜਾ ਸਾਈਡ ਤੇ ਚੁੱਕੋ। ਜਦੋਂ ਹੁਣ ਬਾਪੂ ਕੰਮ ਕਰਨੋਂ ਹਟ ਗਿਆ ਵਾ, ਬਿਮਾਰ ਹੋ ਗਿਆ ਵਾ, ਕੀੜੇ ਪੈ ਗਏ ਤੇ ਬਾਪੂ ਨੂੰ ਇਦਾਂ ਲਵਾਤਾ।
ਨਹੀਂ ਨਹੀਂ, ਆਪਾਂ
ਫੜਾ ਦੇ ਮੈਨੂੰ, ਫੜਾ ਦੇ।
ਜਿੰਦਰ ਗੱਡੀ
ਲਾ ਕੇ ਜਿੰਦਰ ਨਹੀਂ ਮੱਖੀਆਂ ਉੱਡ ਕੇ ਪਾਸੇ ਹੋ
ਪਤਾ ਲੱਗ ਜਾਣਾ ਵੀਰ ਜੀ, ਪਤਾ ਲੱਗ
ਚੁੱਕ ਲਓ, ਉੱਧਰ ਲੈ ਕੇ ਚੱਲੋ।
ਚੁੱਕੋ ਇੱਥੇ, ਅਹ, ਦੂਜੀਆਂ
ਨਹੀਂ, ਉਹ ਗੱਡੀ ਲਾ ਕੇ ਖੜ ਗਏ।
ਉੱਥੇ ਲਿਆਓ ਵੀਰੇ, ਆ ਜਾਓ। ਆਹ ਉੱਥੇ ਲੈ ਜਾਓ। ਇੱਥੇ ਡੂਮਣਾ ਬਹੁਤ ਜ਼ਿਆਦਾ ਵਾ।
ਵੀਰ, ਐਨੂੰ ਮਾਰ ਚਾਨਣ ਅੱਗੇ, ਆਪਾਂ ਗੱਡੀ ਲਾ ਕੇ ਜਾਣਾ।
ਅੱਗੇ ਅੱਗੇ ਚੰਨ ਮਾਰ ਗੱਡੀ ਦੇ। ਡੂਮਣਾ ਆਉਣਾ ਹੀ ਹੁੰਦਾ, ਇਹ ਜੰਗਲੀ ਡੂਮਣਾ ਵਾ ਇਹ। ਧਿਆਨ ਨਾਲ ਅੱਗਾ ਲਾਈਟ ਵੀਰ ਜੀ ਖੜਦੇ ਇੱਕ ਮਿੰਟ, ਠੇਡਾ ਨਾ ਲਵਾ ਲਿਓ। ਠੇਡਾ ਨਾ ਲਵਾ ਲਿਓ।
ਉਹ ਬਾਪ ਸ਼ੁਕਰ ਕਰੋ ਵੀਰੇ, ਬਹੁਤ ਜ਼ਿਆਦਾ ਕੀ ਬਾਪੂ ਨੂੰ ਜੂਣਾ ਲੱਗ ਜਾਂਦਾ, ਬਾਪੂ ਨੇ ਰਾਤ ਨੂੰ ਝੰਡਾ ਨਹੀਂ ਕਰਨਾ। ਹਾਂਜੀ, ਅੱਗੇ ਲੈ ਜਾਓ, ਅੱਗੇ ਲੈ ਜਾਓ।
ਚੱਲ।
ਇੱਕ ਵਾਰੀ ਕਰੀ ਬਾਪੂ ਤੇ ਚਾਨਣ ਕਰੀ, ਪ- ਪ- ਪੁੱਛੀ ਬਾਪੂ ਨੂੰ ਪਿੰਡ ਪਿੰਡ ਕਿਹੜਾ।
ਇਧਰ ਕੀੜੇ ਕੱਢੇ, ਉਧਰ ਪਤਾ ਹੀ ਕਿ ਨਹੀਂ ਪਤਾ? ਕਿੱਥੇ ਇੱਥੇ ਕੱਢੇ ਸੀ।
ਬੇਨਤੀ ਕਰਨਾ ਚਾਹੁੰਦਾ ਉਸ ਵੀਰ ਨੂੰ, ਉਸ ਪਰਿਵਾਰ ਨੂੰ ਜਿਨ੍ਹਾਂ ਨੇ ਬਾਪੂ ਨੂੰ ਪੰਦਰਾਂ ਸਾਲ ਰੱਖਿਆ ਵਾ, ਕਿ ਸਾਡਾ ਮੋਬਾਈਲ ਨੰਬਰ ਥੱਲੇ ਵੀਡੀਓ ਦੇ ਉੱਪਰ ਥੱਲੇ ਦਿੱਤਾ ਵਾ, ਜਰੂਰ ਸਾਡੇ ਨਾਲ ਇੱਕ ਵਾਰੀ ਜਰੂਰ ਸੰਪਰਕ ਕਰਿਓ।
ਤੇਰਾ ਪਿੰਡ ਕਿਹੜਾ ਭਲਾ? ਇਧਰ ਆਣਾ ਨਾ ਮੱਲਾਂ ਵਾਲੇ ਬੰਦੇ ਮੇਰਾ ਪਿੰਡ।
ਬਾਬਾ ਜੀ, ਪਿੰਡ ਕਿਹੜਾ ਤੁਹਾਡਾ?
ਮੇਰਾ ਪਿੰਡ ਹੈਗਾ ਉੱਥੇ ਸੁਲਤਾਨਪੁਰ ਲਾਗੇ।
ਕਿਹੜਾ ਪਿੰਡ ਹੈ ਜੀ? ਅਸਲ 'ਚ ਬਾਪੂ ਨਾ ਬਜ਼ੁਰਗ ਵੀ ਜ਼ਿਆਦਾ ਹੋ ਗਿਆ, ਬਿਮਾਰ ਵੀ ਜ਼ਿਆਦਾ ਹੁੰਦਾ ਕਰਕੇ ਨਾ ਬਾਪੂ ਨੂੰ ਪਤਾ
ਉਦੋਂ ਤਾਂ ਅਸੀਂ ਹਥਿਆਰ ਪਕੇ ਲਾਗੇ ਪਿੰਡ ਮੇਰਾ ਮੱਲਾਂ ਵਾਲੇ ਲਾਗੇ।
ਕਿਹੜਾ ਪਿੰਡ ਕਿਹੜਾ ਬਾਪੂ ਤੇਰਾ ਪਿੰਡ? ਇੱਥੇ ਵੀਰ ਜਿਹੜੀ ਆ ਕਾਰਖਾਨਾ ਇੱਥੇ ਹੀ ਕਿੰਨੇ ਦਿਨਾਂ ਤੋਂ ਹੈ?
ਇੱਥੇ ਤਾਂ ਦਸ ਕੁ ਦਿਨ ਹੋ ਗਏ ਆ ਗਏ।
ਦਸ ਪੰਦਰਾਂ ਦਿਨ ਵੀਰ ਜੀ।
ਉੱਥੇ ਬਾਬੇ ਕਿਤੇ ਜਦੋਂ ਮੇਲਾ ਆਇਆ ਨਾ ਬਾਬੇ ਦਾ ਭਾ- ਭਾਈ ਝੜੂ, ਉੱਥੋਂ ਆ ਕੇ ਟਰਾਲੀ ਚੜ ਕੇ ਨੂੰ ਆ ਗਿਆ। ਉਦੋਂ ਬਾਅਦ ਇੱਥੇ ਉਹ ਵਿਚਾਰੇ ਕਮਰਾ ਪਾਉਣ ਲੱਗ ਪਏ, ਇੱਥੇ ਟਿਕ ਗਿਆ।
ਤੇ ਪ੍ਰਸ਼ਾਦਾ ਪਾਣੀ ਫਿਰ ਕਿੱਥੋਂ?
ਪ੍ਰਸ਼ਾਦਾ ਪਾਣੀ ਉਹ ਛਕਾ ਦਿੰਦੇ ਸਾਰੇ, ਪ੍ਰਸ਼ਾਦਾ ਪਾਣੀ ਸਾਰੇ ਛਕਾ ਦਿੰਦੇ ਰਹੇ।
ਗੱਲ ਸੁਣ, ਇੱਥੇ ਪਤਾ ਲੱਗੂਗਾ।
ਜਿਹੜਾ ਉਹਨੂੰ ਕਰਨ ਦੀ ਗੱਲ ਕੀ ਆ, ਦੱਸ ਦੱਸੋ।
ਮੇਰੀ ਗੱਲ ਸੁਣੋ।
ਹਾਂ ਹਾਂ।
ਸੱਤ ਸਾਲ ਲਾਏ।
ਜਿਹਦੇ ਨਾਲ ਸੱਤ ਸਾਲ ਆਇਆ, ਜਿਹਨੇ ਦੁਕਾਨ ਖੋਲੀ, ਕੀ ਨਾ ਉਹਦਾ?
ਬੈਂਕਰ।
ਬੈਂਕਰ। ਕਿਹੜਾ ਪਿੰਡ ਉਹਦਾ?
ਸਾਰੇ ਨਾਲ ਹੀ ਛੱਡ ਨਾਲ ਹੀ ਪਰਲੇ ਬੰਨੇ ਜਿੱਥੇ
ਅੱਛਾ, ਕੋਟਲੀ, ਕੋਟਲੀ ਜੀ।
ਜਦੋਂ ਆਪਾਂ ਇੱਥੋਂ ਆ ਛੱਡ ਕੇ ਚਲਈਏ ਨਾ, ਆ ਛੱਡ ਕੇ ਨਾਲ ਹੀ ਘਰ ਪੈਂਦਾ।
ਗਲਤ ਗੱਲ ਆ ਵੀਰ, ਇਨਸਾਨ ਚਲਾ ਅੱਖ ਨੂੰ ਆ ਕੇ ਵੜ ਗਿਆ ਹਨਾ। ਫਿਰ ਮਤਲਬ ਕਿ ਪੰਦਰਾਂ ਸਾਲ ਕੰਮ ਕਰਾਇਆ ਗੁਰੂ, ਤੁਸੀਂ ਤਨਖਾਹ ਤੇ ਕੀ ਦੇਣੀ? ਤੁਸੀਂ ਉਹਦਾ ਇਲਾਜ ਹੀ ਕਰਾ ਲਓ ਕਮ ਸੇ ਕਮ। ਆ ਵੀਰ, ਬਹੁਤਾ ਜ਼ਿਆਦਾ ਇਲਾਜ ਦੀ ਲੋੜ ਨਹੀਂ ਵੀ ਬਹੁਤਾ ਵੀ ਪੀਜੀਆਈ ਦਾਖਲ ਕਰਾਉਣਾ ਪੈਣਾ, ਦਸ ਦਿਨ ਤੇ ਪੱਟੀਆਂ ਕਰਾ ਦਿੰਦੇ ਤੇ ਹਾਂਜੀ ਹੋਣਾ।
ਡਾਕਟਰ ਕੱਢੋ।
ਡਾਕਟਰ ਪੱਟੀ ਇਕੱਲਾ ਕਰੇ ਦੇ।
ਕੱਢੋ ਯਾਰ ਕੀੜੇ।
ਉਧਰ ਨਿਕਲ ਆਏ ਸੀ ਉਧਰ ਤਾਰ ਵੀ ਤੇ।
ਕੱਟੀ ਨਾ ਸਾਈਡ ਤੇ ਕਰਦੀ।
ਸਾਈਡ ਤੇ
ਲਾਈਟ ਮਾਰੀ, ਲਾਈਟ ਮਾਰੀ, ਲਾਈਟ ਲੈ ਕੇ ਵੱਡੀ ਲਾਈਟ ਲੈ ਆ।
ਆ ਲਾਈਟ ਫੜ ਵੀ ਲੱਗ ਗਿਆ ਲਾਈਟ।
ਨਹੀਂ ਬਾਬਾ ਨਿਕਲੇ ਉਧਰ।
ਨਹੀਂ ਨਹੀਂ, ਇਧਰਲੇ।
ਉਧਰ ਬੜੇ ਕਿਰੇ ਆ।
ਆ ਗੂਠਾ ਖਾਈ ਗਿਆ ਕਿ?
ਆਹੋ, ਉਧਰ ਤਾਂ ਬਹੁਤ ਜ਼ਿਆਦੇ ਸੀ।
ਗੂਠਾ ਖਾਈ ਗਿਆ।
ਉਧਰ ਤਾਂ ਢੇਰੀ ਲੱਗੀ, ਢੇਰੀ ਲੱਗੀ ਵਿਖਾਉਣਾ ਉਧਰ ਦੀ।
ਐ ਟੇਢਾ ਕਰ ਪੈਰ ਬਾਪੂ।
ਪੂਰਾ ਸੁੱਜਿਆ ਪਿਆ ਬਾਪੂ ਦਾ।
ਆਹ ਥੱਲੇ ਹੁਣ ਚੱਲ ਗਏ, ਆਹ ਥੱਲੇ ਚਲ ਗਏ ਹੁਣ।
ਆ ਥੱਲੇ ਚੱਲ ਗਏ।
ਥੱਲੇ ਨਹੀਂ ਹੈਗੇ।
ਪਰ ਵੀਰ, ਉਹਨਾਂ ਨੂੰ ਪਤਾ ਨਾ ਹੋਊਗਾ ਕਿ ਬਾਪੂ ਹੁਣ ਐਸ ਹਾਲਤ 'ਚ ਇੱਥੇ ਬੈਠਾ ਵਾ, ਪਤਾ ਤੇ ਹੋਊਗਾ ਹੀ।
ਪਤਾ ਹੈਗਾ, ਪਤਾ ਹੋਰ ਵੀ ਹੈਗਾ ਸਿੰਘ ਇੱਕ, ਉਹਨਾਂ ਦਾ ਵੀ ਇਹਨੇ ਦੇ- ਡੇਢ ਦੋ ਸਾਲ ਲਾਏ ਹੁਣ, ਮਹਾਰਾਜ ਜਾਣਦਾ ਕੀ ਕਰੇ ਬੰਦਾ ਕੀ ਕਰੇ।
ਪਤਾ ਹੀ ਨਹੀਂ ਵੀਰ ਜੀ ਕਿਹਦੇ ਨਾਲ ਰਿਹਾ ਕਿਹਦੇ ਨਾਲ ਨਹੀਂ।
ਚਲੋ, ਜਿਹਦੇ ਨਾਲ ਇੱਕ ਦਿਨ ਵੀ ਨਹੀਂ ਰਿਹਾ, ਉਹ ਵਿਚਾਰੇ ਪੱਟੀਆਂ ਕਰਾਉਂਦੇ ਆ, ਉਹ ਵਿਚਾਰੇ ਨਾਲ ਬਾਪੂ ਦੀ ਅਹ, ਸੇਵਾ।
ਇਹ ਜਿੱਦਣ ਦਾ ਇੱਥੇ ਆਇਆ ਉਦੋਂ ਦਾ ਸਾਰੇ ਜਿੰਨੀ ਜੋਗੇ ਪੂਰਾ ਕਾਇਦਾ
ਆ ਡਾਕਟਰ ਵਿਚਾਰਾ ਮੈਨੂੰ ਰੋਜ਼
ਜਿੰਨੂੰ ਜਵਾਈ ਦਾ ਉਹ ਤੇਲ ਪਾ ਗਿਆ।
ਆਹੋ ਤੇ ਤੇਰਾ ਭਲਾ ਜੇ।
ਨਵੀਂ ਤਿਆਰ ਹੋ
ਵਾਹਿ- ਵਾਹਿਗੁਰੂ।
ਜੇ ਆਈ ਨੇ ਤਿਆਰ ਹੋ ਜਾਂਦੇ ਨਾ।
ਵਿੱਚ ਵੇਖੋ ਕੀੜੇ।
ਕੀੜੇ ਕਿਹੜੇ ਆ ਇੱਥੇ ਤੇ ਗੁਰਾ, ਹਜ਼ਾਰਾਂ ਕੀੜਾ।
ਆ ਸਾਰੇ ਤਿਆਰ ਹੋਏ।
ਇਹਦਾ ਕੋਈ ਵੀ ਨਹੀਂ ਗਏ ਜਿਹੜੇ ਮੋਟੇ ਦੇ।
ਭਾਈ ਵੀਰ ਜੀ, ਜਿਹੜੀ ਤੁਹਾਨੂੰ ਮੈਂ ਵੀਡੀਓ ਉਹ ਵੇਖਿਆ, ਕਿਹੜੇ ਕਿਹੜੇ ਤਗੜੇ ਸੁੰਡੇ ਆਏ ਸਰਪੰਚ ਸਾਹਿਬ ਕੋਲ।
ਵੇਲਾ ਇਨਸਾਨੀਅਤ ਵੇਲਾ ਵੇ ਰਹੀ ਨਹੀਂ ਕਿ।
ਬੰਦ ਹੋ ਗਿਆ, ਮਰ ਜਾਣੇ।
ਜੇ ਇਨਸਾਨੀਅਤ ਤੇ ਹੁੰਦੀ ਕਿ ਤੇ ਕੀੜੇ ਨਹੀਂ ਇਹਦੇ ਪਏ। ਇਹ ਜਿਹੜੇ ਕੀੜੇ ਆ, ਇਹ ਬਾਪੂ ਦੇ ਪੈਰ 'ਚ ਕੀੜੇ ਨਹੀਂ ਆ, ਇਹ ਆਪਣੀ ਇਨਸਾਨੀਅਤ ਦੇ ਕੀੜੇ ਪਏ ਆ। ਇਨਸਾਨੀਅਤ ਦੇ ਕੀੜੇ ਕਿਉਂ ਆ ਕਿ ਇੰਨਾ ਚਿਰ ਕਿਸੇ ਦੇ ਘਰੇ ਦਸ ਦਿਨ ਕੋਈ ਹਫਤਾ ਕੰਮ ਕਰ ਲੈਣਾ ਤਾਂ ਆਪਾਂ ਉਹਦਾ ਵੀ ਕਹਿ ਦਿੰਦੇ ਕਿ ਯਾਰ ਇਹਨੂੰ ਦਸ ਪੰਜਾਹ ਰੁਪਏ ਦੇ ਦਈਏ ਜਾਂ ਇਹਦੀ ਕੋਈ ਮਦਦ ਕਰ ਦਈਏ। ਪੰਦਰਾਂ ਸਾਲ ਬਾਪੂ ਨੇ ਕੰਮ ਕੀਤਾ ਇਸ ਅ, ਪਿੰਡ ਦੇ ਵਿੱਚ ਕਿਸੇ ਜ਼ਿਮੀਂਦਾਰ ਦੇ ਘਰੇ, ਪਰ ਅਖੀਰ ਦੇ ਵਿੱਚ ਬਾਪੂ ਨੂੰ ਕੀ ਮਿਲਿਆ? ਕੀੜੇ ਮਿਲੇ ਬਾਪੂ ਨੂੰ। ਇੱਕ ਉਹ ਉੱਥੇ ਇੱਕ ਮੰਜਾ ਮਿਲਿਆ ਸਾਨ ਵਾਲਾ ਤੇ ਥੱਲੇ ਉਹਦੇ ਵੀ ਉੱਤੇ ਚੜੇ ਆ, ਉਹਦੇ ਉੱਤੇ ਆ ਜਿਹੜੇ ਮਾਖੋ ਲੱਗੀ ਆ, ਡੂਮਣਾ ਲੱਗਾ ਵਾ, ਪਤਾ ਨਹੀਂ ਵੀ ਕਿਹੜੇ ਵੇਲੇ ਉਹ ਡੂਮਣਾ ਵਾ ਬਾਪੂ ਦੇ ਲੜ ਸਕਦਾ ਸੀ ਆ।
ਉਹ ਪੈਸੇ ਨਹੀਂ ਦਿੰਦੇ ਯਾਰ ਇੱਥੇ।
ਬਾਪੂ, ਪੈਸੇ ਨੂੰ ਗੋਲੀ ਮਾਰ, ਇਲਾਜ ਹੀ ਕਰਾ ਦਿੰਦੇ ਤੇਰਾ।
ਇਲਾਜ ਵੀ ਨਹੀਂ ਕਰਾਉਂਦੇ।
ਹਾਂ, ਕੋਈ ਗੱਲ ਨਹੀਂ, ਫਿਰ ਆਪਾਂ ਸਨਮਾਨਿਤ ਕਰਾਂਗੇ ਉਹਨਾਂ ਨੂੰ।
ਬਾਪੂ ਵੇਲਾ ਸੁਣ ਜੇ ਆ ਤਾਂ ਹੁਣ ਸੁੰਨ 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 ਹੋਇਆ, ਪੈਰ ਦਾ ਕੰਮ ਨਹੀਂ ਕਰਦਾ।
ਕੱਲ ਵੀਰ ਜੀ।
ਸੁੰਨ ਹੋ ਜਾਂਦਾ ਵੀਰੇ, ਸੁੰਨ ਹੋ ਜਾਂਦਾ ਵਾ ਇਹ, ਸੁੰਨ ਹੋਇਆ ਪਿਆ ਬਾਪੂ।
ਇਹ ਪਤਾ ਹੀ ਨਹੀਂ ਲੱਗਦਾ ਹੁਣ ਇਹਨੂੰ ਵੀ ਉਹ।
ਸੁੰਨ ਹੋ ਗਿਆ।
ਥੋੜੀ ਕੋ ਪਤਾ ਲੱਗਣ ਡਿਆ।
ਇਹ ਚੀਜ਼ ਕਟਾਉਣੀ ਵੀ ਪੈ ਸਕਦੀ ਆਪਾਂ ਨੂੰ।
ਆਹ ਕੱਟਣੀ ਪਊ ਵੀਰ ਜੀ।
ਆਹ ਵਧਾਣ ਵੱਜ ਰਿਹਾ।
ਪੱਟੀ ਲਿਆਵਾਂਗੇ ਇੱਥੇ ਹਸਪੀਟਲ ਨੂੰ।
ਆਹ ਨੇ ਥੱਲੇ ਚੱਲ ਜਾਣਾ ਸਾਰਾ।
ਹਾਂਜੀ, ਬਾਪ ਜਿਹੜਾ ਮੈਂ ਪਹਿਲਾਂ ਲੈ ਗਿਆ ਉਹ ਵੀ ਕਹਿੰਦਾ ਪੈਕ ਕਰਵਾ ਦੇ।
ਵੀ ਉਦੋਂ ਮੈਨੂੰ ਉਹਨਾਂ ਘੁੱਟ ਲਿਆ ਤੇ ਮੈਂ
ਬਾਪੂ ਲੱਗਦਾ ਵੀ ਕੋਟਾ ਰੱਖਣਾ ਪੈਣਾ ਮੈਨੂੰ।
ਕੋਈ ਜੇ ਮੈਂ ਆ ਗਿਆ ਨਾਲ ਹਾਂ, ਮੈਂ ਇੱਕ ਰੁਪਈਆ ਲਊਗਾ, ਕੰਮ ਕਰੂੰ ਮੈਂ ਡਟ ਕੇ।
ਕਢਾ ਦਿਆ ਕਰੇਗਾ?
ਕੀ?
ਆਪੇ ਆਂਦਾ ਵੀ ਕੰਮ ਕਢਾ ਦਿਆ ਕਰੋ ਡਟ ਕੇ।
ਤੇ ਨਾਲ ਹੀ ਦਿਹਾੜੀ ਕਰਦਾ ਮੈਂ, ਇਕੱਲੇ ਕਰਨਾ, ਇਕੱਲਾ ਕਰੂੰ ਤਾਂ ਵੀ ਡਟ।
ਖੜ ਜਾ ਬਾਪੂ, ਖੜ ਜਾ।
ਬਾਪੂ ਤੇਰਾ ਭਲਾ ਜੇ ਬਾਪੂ, ਤੂੰ ਤੇ ਪੂਰਾ ਲ- ਚਾਮ ਚਾਮ ਹੀ ਰੱਖੀ ਫਿਰਦਾ ਰੇ, ਮੂੰਹ ਤੋਂ ਬਚਾ।
ਇਹਨੇ ਵਿਚਾਰੇ ਨੇ ਇੱਕ ਨਹੀਂ ਛੱਡਿਆ ਹੋਵੇ, ਤੀਲਿਆਂ ਨੇ ਸਾਰੀ ਕੱਢੀ ਆ।
ਸਰਪੰਚ ਸਾਹਿਬ ਨੇ ਬਹੁਤ ਕੀਤਾ ਜੀ।
ਕੱਢ ਦੇ ਸਾਰੇ।
ਉਹ ਕਿਹਦਾ ਵਜਨ ਨਹੀਂ।
ਮੋਟੇ ਮੋਟੇ ਹੱਥ ਨਾ ਮਾਰੀ।
ਬਾਬਾ, ਇਹ ਤੇ ਸੇਰੇ ਤੇ ਧਿਆਨ ਦੇਣਾ ਪੈਣਾ ਸੇਰੇ।
ਥੱਲੇ ਮੇਰੇ ਹਿਸਾਬ ਨਾਲ ਥੱਲੇ ਥਾਂ ਚਲ ਗਏ।
ਕਰ ਦਿਓ, ਮੈਂ ਤੁਹਾਡਾ ਗੁਣ ਗਾਉ ਕਿ ਤੁਹਾਡਾ ਹੀ ਭਾਲ ਭਾਊਗਾ ਵਿਆਹ ਸਰਦਾਰਾਂ ਕਾ।
ਧੰਨਵਾਦ ਇਹਨਾਂ ਵੀਰਾਂ ਦਾ, ਸਾਨੂੰ ਕਿੱਦਾਂ ਪਤਾ ਲੱਗਣਾ ਸੀਗਾ।
ਇੱਥੇ ਕਿ ਉਹ ਲਾਈਟ ਇੱਥੇ ਬਸ ਚਾਹੀਦੀ ਕਿ ਨਹੀਂ ਲਾਈਟ ਹੁਣ?
ਹੈਂ? ਨਹੀਂ ਚਾਹੀਦੀ ਹੈ ਲਾਈਟ।
ਜੇ ਕਿਤੇ
ਇਹਦਾ ਇੱਥੇ ਬਾਹਾਂ ਦੇ ਨਾ ਦਾਗ ਪਏ, ਸੰਗਲ ਵੱਜੇ।
ਇੱਧਰ।
ਸੰਗਲ ਮਾਰਦੇ ਨੂੰ।
ਏ ਜਵਾਨ।
ਸਹੀ ਹੈ, ਹੁਣ ਵੇਖੋ ਕੀੜੇ।
ਸ਼ਰਟ ਛੁੱਟ ਪਾ ਗਿਆ, ਹੁਣ ਮਿਟ ਗਏ ਆ। ਉਦੋਂ ਜੇ ਡਿੱਗਾ ਪਿਆ ਸੀ ਨਾ।
ਅੱਛਾ।
ਇੱਥੇ ਵੀ ਆ ਕਾਸੀਆਂ ਪਈਆਂ
ਅੱਛਾ, ਸੰਗਲ ਮਾਰ ਕੇ ਰਾਤ ਨੂੰ ਬੰਨ ਬੁੰਨ ਲੈਂਦੇ ਹੋਣਗੇ।
ਉਹ ਇੱਧਰ ਵੇਖੋ, ਹੁਣ ਵੇਖੋ।
ਉਹ ਤੇਰਾ ਭਲਾ ਜੀ।
ਹੁਣ ਵੇਖੋ।
ਨਿਕਲੇ ਆ।
ਨਿਕਲੇ ਕੀ ਗੁਰਾ, ਜਿਵੇਂ ਡੂਮਣਾ ਨਹੀਂ ਉੱਥੇ ਉਦਾਂ ਹੀ ਇਹੀ।
ਉਹਦਾ ਤਾਂ ਹੱਥ ਪੱਲਾ।
ਡਾਕਟਰ ਕਰਦੇ ਸਾਫ ਇਹਨਾਂ ਰਾਤ ਰਾਤ ਚ ਕੰਮ ਕਰਦੇ ਨੇ ਬਾਪੂ ਦਾ। ਕਰਦੇ ਸਾਫ।
ਉਹਦਾ ਸਾਡੇ ਉੱਠਿਆ ਚਰਨਾ।
ਲੈ ਹੱਥ ਨਾਲ ਬਾਪੂ।
ਇਹ ਇੱਕ ਵੀ ਕੀੜਾ ਰਹਿ ਜੇ ਤੇ ਰਾਤ ਰਾਤ ਚ ਉਹਨੇ ਪਤਾ ਨਹੀਂ ਕਿੰਨੇ ਗਾਂਡੇ ਦੇ ਦੇਣੇ ਆ।
ਦਰਦ ਬੜੀ ਹੁੰਦੀ ਵਿਚਾਰੇ ਨੂੰ, ਉਦੋਂ ਵੀ ਆਂਦਾ ਹੇੜੇ ਉੱਠਿਆ ਹੁਣ।
ਹੁਣ ਇਹਦਾ ਹੀ ਭਲਾ ਹੋਣਾ ਵਿਚਾਰੇ ਦਾ।
ਆਲ ਖੂਨ ਮੜਿਆ ਨਿਕਲ ਲੈਂਦਾ ਤਾਂ।
ਰੋਟੀ ਨਹੀਂ ਮੈਂ ਵੀ ਦੇਖਣਾ ਖਾਊਂਗਾ ਅੱਜ ਮਿਲ ਜੂ ਰਾਤ ਸੌਂ ਜਾਂਦੇ ਆ ਸੁੱਤਾ ਹੀ ਨਹੀਂ।
ਮੈਂ ਇੱਕ ਉਧਰ ਮੈਨੂੰ ਆਖਿਆ, ਮੈਂ ਨਿਸ਼ਾਨ ਸਾਹਿਬ ਦਾ ਪੈਕ ਕਿੱਥੋਂ ਲਿਆਦਾ ਮੈਂ?
ਉੱਥੇ ਨਿਸ਼ਾਨ ਸਾਹਿਬ ਥੱਲੇ ਕੋਈ ਦੇ ਜਾਂਦਾ ਇਹਨੂੰ?
ਨਹੀਂ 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 ਜੀ ਨਹੀਂ, ਨਿਸ਼ਾਨ ਸਾਹਿਬ ਨਹੀਂ ਨਹੀਂ ਵੀਰ ਜੀ, ਇੱਧਰ ਕੰਧ ਦੇ ਨਾਲ ਆਏਗਾ।
ਤੇ ਆ ਕੇ ਤੇ ਜਾਂਦੇ ਹੀ ਹੋਊ।
ਸਾਈਡ ਤੇ ਸੋਚ ਲੱਗਾ ਹੋਣਾ ਵੀਰੇ।
ਇਹ ਦੁਪਹਿਰੇ
ਸਾਈਡ ਤੇ ਸੋਚ ਲੱਗਣਾ ਇੱਧਰਲੀ ਸਾਈਡ।
ਛਾਵੇਂ
ਇਹ ਤੇ ਵੀਰੇ, ਇਹ ਤੇ ਭਗਤ ਬਾਈ ਨੂੰ ਤਾਂ ਕੋਈ ਨਹੀਂ।
ਗੱਡੀ ਦਾ ਔਨ ਕਰੋ ਪਹਿਲਾਂ।
ਦੇ ਦਿੰਦੇ ਰਹੇ।
ਗੱਲ ਕਰਦਾ ਜਿਹੜਾ ਇਹਨੂੰ ਖਰਾਬ ਹੋ ਜਾਂਦਾ ਹੋਊਗਾ ਨਿਸ਼ਾਨ ਸਾਹਿਬ ਲੱਗ।
ਜਦੋਂ ਉਹ ਉੱਥੇ ਡਿੱਗਾ ਪਿਆ ਸੀ ਨਾ, ਉਧਰ ਉਧਰ ਪੈਗ ਲਾਇਆ ਸੀ ਇਹਨੇ, ਉੱਧਰ ਬਹੁਤ ਲੱਗਾ ਇਹਦਾ।
ਹਾਂਜੀ।
ਇੱਕ ਗਲਾਸ ਹੀ ਲਿਆ ਦਿਓ।
ਬਾਪੂ ਲੈ ਕੇ ਦੇਣਾ ਇੱਕੋ ਗਲਾਸ। ਆ ਮੈਂ ਕਹਿਣਾ ਸੰਗਤ ਨੂੰ ਕੋਈ ਨਹੀਂ, ਕੋਈ ਨਾ ਕੋਈ ਦੇ ਦੂ।
ਬੈਗ ਵੱਜੀ ਜਾ।
ਚਲ ਆ ਤੈਨੂੰ ਪੈਗ ਲਵਾ ਕੇ ਲਿਆਵਾਂ। ਆਇਆ। ਇਹਨਾਂ ਵਿਚਕਾਰ ਬਈਏ ਨਾ ਆਪਸੇ ਲੜਦੇ ਰਹਿਣ। ਇੱਕ ਅੱਗੇ ਵੀ ਲਿਆਂਦਾ ਨਾ। ਖੋਲੋ ਲੋਕ ਆਕਾਸ਼ ਕਰੀਏ ਤੁਹਾਨੂੰ। ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ। ਗਲਤੀ ਛੱਡੀ ਭਰਾ ਮਾਫ ਕਰਿਓ, ਠੀਕ ਹੈ ਜੀ।
ਚੱਲ ਗਏ, ਪ੍ਰਸ਼ਾਦਾ ਪਾਣੀ ਛਕ ਕੇ ਚੱਲ ਜੇ।
ਚੰਗਾ ਵਾਹਿਗੁਰੂ ਜੀ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਚੰਗਾ ਵੀਰੇ, ਆਇਓ ਵੀ ਤਾਂ ਲੰਘਦੇ ਟੱਪਦੇ ਜ਼ਰੂਰ, ਠੀਕ ਹੈ ਜੀ। ਹੋਰ ਠੀਕ ਆ? Thank you ਭਰਾ ਜੀ ਤੁਹਾਡਾ। ਇੱਧਰ ਸਿੱਧੀ ਲੰਘ ਜੂ ਗੱਡੀ?
ਹਾਂ ਹਾਂ, ਨਿਕਲ ਜਾਣੀ ਆ। ਨੰਬਰ ਤੁਹਾਡੇ ਕੋਲ ਆ ਗਿਆ ਨਾ ਮੇਰਾ।
ਹਾਂਜੀ, ਓਕੇ। ਹਾਂਜੀ, ਮੈਂ ਚਲਾਉਣੀ ਕਿ ਤੂੰ ਚਲਾਉਣੀ ਹੈ? ਮੈਂ ਚਲਾਉਣਾ। ਮੈਂ
ਪ੍ਰਸ਼ਾਦਾ ਪਾਣੀ ਛਕ ਕੇ ਚੱਲ ਜਾ, ਮੈਂ ਕਿਹਾ ਘਰ।
ਨਹੀਂ ਬਾਤ। ਧੰਨਵਾਦ ਭਰਾ ਜੀ ਤੁਹਾਡਾ, ਧੰਨ ਧੰਨਵਾਦ ਤੁਹਾਡਾ। ਤੇ ਪ੍ਰਸ਼ਾਦਾ ਪਾਣੀ ਕੋਈ ਗੱਲ ਨਹੀਂ ਫਿਰ।
ਠੀਕ ਹੈ ਵੀਰ ਜੀ, ਆਇਓ ਪ੍ਰਸ਼ਾਦਾ ਪਾਣੀ।
ਨਹੀਂ, ਧੰਨਵਾਦ ਭਰਾ, ਧੰਨਵਾਦ। ਨਹੀਂ ਫੇਰ ਕਿਤੇ ਸਹੀ ਹੋਣਾ ਹੁਣ ਹਨੇਰਾ ਹੋਣ ਡਿਆ ਤੇ ਚੱਲੀਏ ਸਵੇਰੇ ਫੇਰ ਪਰਿਵਾਰ ਨਾਲ ਦਵਾਈ ਦੋਲੀ।